ਤੁਹਾਡੀਆਂ ਦੁਆਵਾਂ ਅਰਦਾਸਾਂ ਸਦਕਾ ਅੱਜ ਬਲਜਿੰਦਰ ਭੈਣ ਦਾ ਘਰ ਲੱਭ ਗਿਆ। ਬਲਜਿੰਦਰ ਭੈਣ ਨੂੰ ਜੋਧਾ ਪਿੰਡ ਤੋਂ ਲੈ ਕੇ ਆਏ ਸੀ, ਤੁਸੀਂ ਦੇਖਿਆ ਸੀ ਕੀ ਹਾਲਤ ਸੀ ਭੈਣ ਦੀ।
ਤੇਰਾ ਕੁਛ ਨਹੀਂ ਆ।
ਇਹਦੇ ਹਸਬੰਡ ਨੇ, ਇਹਦੇ ਪਤੀ ਨੇ ਇਹਨੂੰ ਕੁੱਟ ਕੇ ਘਰੋਂ ਕੱਢਤਾ। ਅੱਜ ਵੀ ਹੁਣ ਇਹਦਾ ਪਰਿਵਾਰ ਦੇ ਵਿੱਚ, ਇਹਦੇ ਪੇਕੇ ਪਰਿਵਾਰ ਚ ਇਹਦੇ ਪਿਤਾ ਜੀ ਆਏ ਨੇ।
ਬਾਈ ਦਾ ਆ ਜੀ।
ਹੈ ਜੀ।
भाई
ਆ ਕੌਣ ਹੈ? ਬੰਟੀ ਨਹੀਂ ਹੈ।
ਬੰਟੀ, हाँ।
ਇਹ ਕੌਣ ਆ?
ये सोनू मारा।
ਤੇ ਇਹ ਕੌਣ ਆ?
ये मेरा भाई है।
ਤੇਰਾ ਕੀ ਲੱਗਦਾ ਇਹ?
पापा।
ਪਾਪਾ ਲੱਗਦਾ।
हाँ।
ਇਹ ਕਿੰਨੇ ਟਾਈਮ ਹੋ ਗਿਆ ਉਹ ਘਰੋਂ ਨਿਕਲੇ ਨੂੰ ਭੈਣੇ?
1.5-2 ਮਹੀਨਾ ਹੋ ਗਿਆ ਜੀ ਇਹਨਾਂ ਨੂੰ ਵੀ ਨੀ ਪਤਾ।
ਡੇਢ ਦੋ ਮਹੀਨੇ। ਬਲਜਿੰਦਰ ਭੈਣ ਦੀ ਜ਼ਿੰਦਗੀ ਦੇ ਵਿੱਚ ਇੱਕ ਤਕਲੀਫ ਤਾਂ ਇਹ ਹੈਗੀ ਹੀ ਹੈਗੀ ਹੈ, ਜਿਹੜੀ ਇਹਦੀ ਸਮੱਸਿਆ ਪਰ ਦਿਮਾਗੀ ਪ੍ਰੋਬਲਮ ਚੱਲਦੀ ਹੈ। ਤਾਂ ਉਹ ਕਹਿੰਦਾ ਮੇਰੇ ਘਰ 'ਚ ਨਾ ਵੜੀ। ਹੁਣ ਲੋਕ ਇਹਨੂੰ ਕਮਲੀ ਕਹੀ ਜਾਂਦੇ, ਇਹ ਕਮਲੀ ਕਾਹਦੀ ਹੈ? ਕਮਲੇ ਤਾਂ ਉਹ ਲੋਕ ਨੇ ਜਿਨ੍ਹਾਂ ਨੇ ਇਹਦੀ ਆਹ ਹਾਲਤ ਕੀਤੀ।
ਵੀਰ ਜੀ ਕਾ ਖਾਲਸਾ, waheguru ਜੀ ਕੀ ਫਤਿਹ। ਵੀਰ ਜੀ, ਇਹ ਇੱਕ ਮਾਈ ਆ, ਇਹਦੀ ਬਾਂਹ ਦੇ ਵਿੱਚ ਨਾ ਪਾਕ ਪਈ ਆ ਪਰਲੇ ਪਾਸੇ। ਮੈਂ ਹੁਣ ਦਿਖਾਉਣਾ ਤੁਹਾਨੂੰ ਇੱਕ ਵਾਰੀ।
ਹੋਰ ਮੇਰੀ ਭੈਣ ਠੀਕ ਹੈ ਤੂੰ?
ਕਿਆ ਪਤਾ ਗਿੱਲੋ ਭੇਜਾਂ।
ਆਹ ਫੋਟੋ ਕਿਹਦੀ ਹੈ ਭੈਣੇ?
ਨਹੀਂ।
ਫਿਰ ਰਹਿਣ ਵਾਲਾ ਨਹੀਂ ਨਾ ਕੋਈ ਇੱਕ ਜਣਾ।
ठीक है, ये भी ठीक है।
ਕਿਹਦੀ ਫੋਟੋ ਆ?
मेरी आई हुई है।
ਆ ਤੇਰੀ ਫੋਟੋ ਆ?
हाँ।
ਆਹ ਕੌਣ ਆ? ਇਹ ਕਿਹਦਾ ਵਿਆਹ ਹੋਇਆ ਸੀ?
ब्याह हुआ था।
ਕਿਹਦਾ ਹੋਇਆ ਸੀ? ਆਹ ਕੌਣ ਆ ਕੁੜੀ? ਛੋਟੀ ਸੀ। ਹੋਰ ਬਲਜਿੰਦਰ ਭੈਣੇ ਠੀਕ ਹੈ?
हाँ, ठीक है, मजा चल।
ਆਏ ਤੈਨੂੰ ਮਿਲਾਵਾਂ ਮੈਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ, ਤੁਹਾਡੀਆਂ ਦੁਆਵਾਂ ਅਰਦਾਸਾਂ ਸਦਕਾ ਅੱਜ ਬਲਜਿੰਦਰ ਭੈਣ ਦਾ ਘਰ ਲੱਭ ਗਿਆ।
हाँ।
ਕਹਿਆ ਤੇਰਾ ਕੁਛ ਨਹੀਂ ਆ।
ਬਲਜਿੰਦਰ ਭੈਣ ਨੂੰ ਜੋਧਾ ਪਿੰਡ ਤੋਂ ਲੈ ਕੇ ਆਏ ਸੀ, ਤੁਸੀਂ ਦੇਖਿਆ ਸੀ ਕੀ ਹਾਲਤ ਸੀ ਭੈਣ ਦੀ, ਉਹ ਵੀ ਤਸਵੀਰਾਂ ਅਸੀਂ ਸ਼ੇਅਰ ਕੀਤੀਆਂ ਨਾਲ। ਦੇਖੋ, ਇੱਕ ਔਰਤ ਇਸ ਕੰਡੀਸ਼ਨ 'ਚ ਸੜਕਾਂ ਤੇ ਘੁੰਮ ਰਹੀ ਹੋਵੇ ਤੇ ਸਾਡਾ ਸਮਾਜ ਕਿੱਦਾਂ ਦਾ ਰੋਲ ਕਿੱਦਾਂ ਦਾ ਅਦਾ ਕਰਦਾ, ਆਪਾਂ ਸਾਰੇ ਜਾਣਦੇ ਹਾਂ।
ਤੇਰਾ ਕੁਛ ਨਹੀਂ ਆ।
ਪਰ ਬੜੀ ਦੁੱਖ ਦੀ ਗੱਲ ਆ ਵੀ ਇਹਦੇ ਹਸਬੰਡ ਨੇ, ਇਹਦੇ ਪਤੀ ਨੇ ਇਹਨੂੰ ਕੁੱਟ ਕੇ ਘਰੋਂ ਕੱਢਤਾ।
ਪਤਾ
ਬੱਚੇ ਆ ਦੋ, ਇੱਕ ਬੇਟੀ ਆ ਵਿਆਹੀ ਹੋਈ ਆ, ਬੇਟਾ 20 ਸਾਲ ਦਾ।
ਸ਼ੁਰੂ ਮੈਂ ਕਿਸੇ ਨੇ ਦੇਖਿਆ ਨਹੀਂ।
ਪਰ ਅੱਜ ਬਲਜਿੰਦਰ ਭੈਣੇ, ਅੱਜ ਵੀ ਹੁਣ ਇਹਦਾ ਪਰਿਵਾਰ ਦੇ ਵਿੱਚ, ਇਹਦੇ ਪੇਕੇ ਪਰਿਵਾਰ ਚ ਇਹਦੇ ਪਿਤਾ ਜੀ ਆਏ ਨੇ ਤੇ ਅੱਗੋਂ ਇਹਦੇ ਕਜ਼ਨ ਬ੍ਰਦਰ ਭੈਣਾਂ ਆਏ ਨੇ। ਆ ਜਾ ਭੈਣੇ। ਆਹ ਕੌਣ ਆਇਆ?
आपका कहाँ?
ਇਹਨਾਂ ਨੂੰ ਪਤਾ।
ਆਹ ਕੌਣ ਹੈ? ਚੱਲ ਮਿਲ ਪਿਤਾ ਜੀ ਨੂੰ, ਜੱਫੀ ਪਾ ਕੇ ਮਿਲ।
भाई आए हो।
ਮੈਂ ਇੱਧਰ ਮਿਲ ਬਾਪੂ ਨੂੰ, ਮਿਲ ਜੱਫੀ ਤੋਂ ਪਿਆਰ ਲੈ ਬਾਪਾ ਤੋਂ।
हाँ।
ਹਾਂ, ਬਾਈ ਦਾ ਆ ਜੀ।
ਹਾਂ ਹੈ ਜੀ।
ਆ ਕੌਣ ਹੈ?
भाई है। यो छोटो छोरा यो।
ਇਹ ਕੌਣ ਆ?
भाई का रंदा है।
ਕੌਣ ਆ?
यो।
ਬੰਟੀ ਨਹੀਂ ਹੈ।
ਬੰਟੀ, हाँ, ये भी ਬੰਟੀ ਲੱਗਦਾ ਨਾ।
ਇਹ ਕੌਣ ਆ?
ਇਹ ਸੋਨ ਮਾਰਾ।
ਤੇ ਇਹ ਕੌਣ ਆ?
ਇਹ ਮੇਰੇ ਭਾਈ ਆ, ਉਹ ਲਗਾ।
ਤੇਰਾ ਕੀ ਲੱਗਦਾ ਇਹ?
ਪਾਪਾ।
ਪਾਪਾ ਲੱਗਦਾ।
ਹਾਂ।
ਅੱਛਾ, ਬਾਈ ਕਹਿੰਦੇ ਆ। ਅੱਛਾ, ਇਹ ਕੌਣ ਆ? ਇਹ ਕੀ ਲੱਗਦੀ ਤੇਰੀ?
ਭੈਣ ਨਾ।
ਭੈਣ ਲੱਗਦੀ ਆ? ਮਾਮੇ ਦੀ ਕੁੜੀ ਹੈ ਕਿ ਭੂਆ ਦੀ ਕੁੜੀ ਆ?
ਹੈ?
ਭੂਆ ਦੀ ਕੁੜੀ ਹੈ ਕਿ ਮਾਮੇ ਦੀ?
ਮਾਮੇ ਮੰਮਾ ਕੀ ਹੋ ਗਈ?
ਇੱਕ ਤੋਂ ਭਾਬੀ ਲਗਾ।
ਪਛਾਣਦੀ ਨਹੀਂ ਮੈਨੂੰ।
ਪਾਪੀ ਪਾਪੀ, ਹਾਂ, ਇਹ ਇਹ ਪਛਾਣਿਆ ਤੇ ਪਛਾਣੀ ਦੀ ਮੰਜ਼ਿਲ ਨੂੰ ਦੇਖੀ ਹੋਣੀ, ਇਹ ਤਾਂ ਖਾਂਦੇ।
ਪਛਾਣਿਆ ਨਹੀਂ ਤੈਨੂੰ। ਮੇਰੇ ਕੋਲ ਤਾਂ ਇੱਕ ਮਿੰਟ 'ਚ ਆ ਜਾਂਦੀ, ਚੜ੍ਹ ਕੇ ਕਿਤੇ ਤੋਂ ਕਿਤੇ ਲੱਗ ਜਾਂਦੀ, ਇਹਨੂੰ ਕੁਛ ਨਹੀਂ ਪਤਾ, ਕਿਸੇ ਦਾ ਵੀ ਕੁਛ ਪਤਾ।
ਹਾਂ, ਜ਼ਰੂਰ ਹੈ, ਠੀਕ ਹੈ।
ਕਿੰਨੇ ਸਾਲ ਹੋ ਗਏ ਭੈਣੇ ਨੂੰ ਇਦਾਂ ਹੋਈ ਨੂੰ?
ਇਹ ਬਸ ਜਦੋਂ ਵਿਆਹ ਹੋਇਆ ਜੀ, ਵਿਆਹ ਤੋਂ ਬਾਅਦ ਹੀ ਹੋ ਗਈ ਸੀ ਜੀ ਇਹ।
ਨਹੀਂ ਕਿ 20 25 ਸਾਲ ਹੋ ਗਏ।
ਹਾਂਜੀ।
ਛੋਕਰੀ ਜੀ ਬੱਚੀ।
ਹੂੰ
ਇਹਦਾ ਜੇ ਸਰਹੰਦ ਆ ਵੀ ਜਾਂਦੀ ਹੈ ਭੁੱਲ ਚੁੱਕ ਕੇ, ਅਸੀਂ ਖੁਦ ਜਾ ਕੇ ਛੱਡ ਕੇ ਆਉਣਾ ਪੈਂਦਾ ਇਹਨੂੰ ਘਰ ਬਾੜ ਕੇ।
ਹੂੰ ਹੂੰ
ਟ੍ਰੇਨ ਚੜ੍ਹ ਕੇ ਆ ਜਾਂਦੀ ਹੈ, ਪਤਾ ਨਹੀਂ ਕਿੱਥੇ ਤੋਂ ਕਿੱਥੇ ਘਰ ਲੱਭ ਲੈਂਦੀ ਹੈ। ਫਿਰ ਇਹਨੂੰ ਜਾਣ ਦਾ ਪਤਾ ਨਹੀਂ ਜੀ। ਫਿਰ ਆਈ ਸੀਗੀ ਹੁਣ ਪਿੱਛੇ ਜੇ ਆ ਗਈ, ਚੜ੍ਹ ਗਈ ਬੱਸ। ਸਵੇਰੇ ਹੀ 5 ਵਜੇ ਚੜ੍ਹਿਆ ਜੀ, ਘਰੋਂ ਨਿਕਲੇ ਜੀ ਸਾਡੇ ਵੀ ਸਾਜਰੇ ਨਿਕਲ ਕੇ ਲੁਧਿਆਣੇ ਪਹੁੰਚ ਗਈ।
ਤੇ ਬਾਈਬਲ ਮੈਂ ਮਰ ਗਈ ਸੀ ਮੈਂ ਬਈ।
ਮੈਨੂੰ ਕਿ ਮੈਂ ਨੰਬਰ ਲਿਖ ਕੇ ਦੇ ਤੇ ਫਿਰ ਲੁਧਿਆਣੇ ਆ ਕੇ ਮੈਨੂੰ ਫੋਨ ਕਰ ਰਹੀ ਹੈ, ਭਾਬੀ ਮੈਂ ਉਰੇ ਬੈਠੀ ਹਾਂ, ਮੈਨੂੰ ਲੈ ਜਾ ਕੇ, ਮੈਨੂੰ ਇੱਥੋਂ ਲੈ ਜਾ ਕੇ ਵੀ ਦੱਸ ਲੁਧਿਆਣਾ ਨੇੜੇ ਹੈ, ਜਾਣਾ ਤੂੰ ਬਰਨਾਲੇ ਨੂੰ ਆ, ਪਹੁੰਚੀ ਤੂੰ ਲੁਧਿਆਣੇ ਬੈਠੀ ਹੈ। ਆਹ ਕੰਮ ਆ ਇਹਨਾਂ ਦਾ, ਇਹਨੂੰ ਪਤਾ ਨਹੀਂ।
ਕੋਈ ਬੰਦਾ ਹੋਰ ਵੀ ਹੋ ਬੈਠਾ, ਉਹਨੂੰ ਕਹਿੰਦੇ ਮੈਂ ਤਾਂ ਤੇ ਜਾ ਰਹੀ ਆ, ਆਹ ਬੰਦਾ ਤੇ ਬੈਠੇ ਬੈਠੇ ਚੱਲਦੇ ਚੱਲ ਜਾਣਾ ਹੈ।
ਜਾਣਾ ਹੁਣ ਜਾਣਾ ਉਰੇ ਰਹਿਣਾ
ਬੋਲਿਆ ਪਰ ਠੀਕ ਜਿੰਦਾ ਨਹੀਂ ਜੀ।
ਨਾ ਨਹੀਂ।
ਕਿਉਂ?
ਸੁਰਮਾ ਜੀਭ ਕੇ ਤੰਦੜਾ ਤਾ ਜੀ, ਕਿਸੇ ਨੇ ਖਿਆਲ ਕਰਿਆ ਨਹੀਂ ਬਈ ਇਸ ਤਰ੍ਹਾਂ ਬੋਲਾ ਜੀ।
ਇੱਕ
ਇਹ ਕਿੰਨੇ ਟਾਈਮ ਹੋ ਗਿਆ ਉਹ ਘਰੋਂ ਨਿਕਲੀ ਨੂੰ ਭੈਣੇ ਨੂੰ?
ਮੈਨੂੰ ਡੇਢ ਦੋ ਮਹੀਨਾ ਹੋ ਗਿਆ ਜੀ। ਇਹਨਾਂ ਨੂੰ ਵੀ ਨਹੀਂ ਪਤਾ ਸੀਗਾ, ਉਹਨਾਂ ਨੇ ਸੁੱਚ ਆਫ ਕਰਿਆ ਹੋਇਆ।
ਡੇਢ ਦੋ ਮਹੀਨੇ।
ਜਿਹੜੇ ਇਹਦੇ ਸਹੁਰੇ ਸੀਗੇ, ਉਹਨਾਂ ਨੇ ਮਾਰ ਕੁੱਟ ਦਿੰਦੇ ਆ, ਉਹ ਵਾੜਦੇ ਨਹੀਂ ਹੈਗੇ ਘਰ, ਰੋਟੀ ਪਾਣੀ ਦਿੰਦੇ ਨਹੀਂ ਇਹਨੂੰ ਕੋਈ। ਤੇ ਕੋਠਾ ਟੱਪ ਕੰਧ ਟੱਪ ਕੇ ਭੱਜਿਆ ਹੀ ਹੁਣ ਗੇਟ ਤੋਂ ਟੱਪ ਜਾਂਦੀ ਹੈ ਦਿਨ ਰਾਤ ਨੂੰ, ਜਦ ਮਰਜ਼ੀ
ਗੇਟ ਗੇਟ ਪਾਂਗਾ ਮੈਂ ਸੋਰ ਗਏ।
ਹੂੰ
ਦੇਖ ਲਓ, ਗੇਟ ਟੱਪ ਕੇ ਭੱਜ ਜਾਂਦੀ, ਜਿੰਦਾ ਲਾ ਕੇ ਰੱਖਦੇ ਨੇ ਇਹਨੂੰ ਨਹੀਂ ਘਰ
ਕਦੀ ਕਦੇ ਆਪਣੇ ਬਾਪਾ ਤੇ ਪੈਸੇ ਲਿਆ ਜੀ।
ਸਾਂਭਣ ਵਾਲਾ ਇਹਨੂੰ ਹੈ ਨਹੀਂ ਜੀ ਕੋਈ।
ਹੂੰ
ਉਹੀ ਮੰਗਾ ਨਰੇਸ਼ਾ ਮੇਰੇ ਪਰ ਉਹੀ ਮੰਗਾ ਪੈਸਾ ਕਾ ਲਿਆ ਪਤਾ ਲਿਆ ਮਾਮਾ ਮੇਰੇ ਪਾਪਾ ਪੈਸੇ ਨਹੀਂ
ਕੀ ਕਹਿੰਦਾ ਤੈਨੂੰ?
ਨੋ ਕਰਾ ਪੈਸੇ ਲਿਆ ਆਪ ਵੀ ਆਪਣੇ ਘਰ ਲਿਆ।
ਕਿੱਥੋਂ?
ਮਾਮਾ ਮੈਂ ਘਰ ਮੈਂ ਪਾਈ ਤੇਰੇ ਜਾਨ ਖਾਨ ਲਿਆ।
ਕਾਹਤੋਂ ਲਿਆਵਾਂ ਕਿ ਮੈਂ ਪੈਸੇ ਪਾਪਾ ਤੋਂ ਕੋਲੋਂ ਕਿ ਮੈਂ ਤੇਰੇ ਘਰੇ ਵਿਆਹੀ ਹਾਂ, ਤੂੰ ਖਵਾ ਰੋਟੀ ਮੈਨੂੰ।
ਹਾਂ, ਮੁਕਰ ਜਾ ਪੈਰਾ ਵਜ ਤੇਰਾ ਭਾਈ ਜਾਰੇ ਨਹੀਂ ਮੁਕਰਾ ਅਕਾ ਬਰਾਬਰ ਖਰਾ ਰਹਾ ਨਹੀਂ ਕੀ ਕਾਰਾ
ਇਹਦਾ ਭਾਈ ਹੈ ਛੋਟਾ ਜਿਹਾ, ਉਹ ਵੀ ਮੈਂਟਲ ਹੈ ਜੀ। ਉਹ ਵੀ ਵਿਆਹ ਤੋਂ ਬਾਅਦ ਮੈਂਟਲ ਹੋ ਗਿਆ, ਇਹ ਵੀ ਵਿਆਹ ਤੋਂ ਬਾਅਦ ਹੋ ਗਈ ਜੀ। ਇੱਕ ਕੁੜੀ ਸੀਗੀ, ਉਹ ਛੋਟੀ ਠੀਕ ਸੀਗੀ, ਉਹਦੀ ਡੈਥ ਹੋ ਗਈ।
ਨਹੀਂ।
ਇਹਦੀ ਕੁੜੀ ਛੋਟੀ?
ਨਹੀਂ, ਭੈਣ ਇਹਦੀ।
ਅੱਛਾ, ਭੈਣ ਇਹਦੀ।
ਹਾਂਜੀ।
ਕਾਕੀ ਕਹਿੰਦੇ ਨੇ।
ਭਰਾ ਵੀ ਇਹਦਾ ਅਪਸੈਟ ਹੈ। ਹੁਣ ਇੱਥੇ ਇਹਦੇ ਬਹੁਤ ਵੱਡੀ ਸੱਟ ਲੱਗੀ, ਟੱਕ ਲੱਗਿਆ ਹੋਇਆ, ਕੋਈ ਕਿਸੇ ਚੀਜ਼ ਨੇ ਜਿਵੇਂ ਕੋਈ ਤਿੱਖੀ ਚੀਜ਼ ਵੱਜੀ ਹੁੰਦੀ ਹੈ ਇਹਦੇ ਪੈਰ ਤੇ ਵੀ ਤੇ ਇੱਥੇ ਵੀ, ਇੱਕੋ ਪਾਸੇ ਦੋਨੇ ਪਾਸੇ ਟੱਕ ਲੱਗੇ ਹੋਏ ਇਹਦੇ।
ਉਦੋਂ ਕਾਰ ਕਾਰਾਂ ਨੂੰ ਕਰੇ ਕਹਿੰਦੇ ਪੱਕ ਨੂੰ ਭਾਈ ਕਰਾ ਉਹਨਾਂ ਮੁੰਡੇ ਨੂੰ ਮਰੇ। ਇਹ ਤੋਂ ਬਾਤ ਨਹੀਂ ਤਾਂ ਬਾਤ ਨਹੀਂ।
ਇਹਦੀ ਟੈਨਸ਼ਨ 'ਚ ਤਾਂ ਉਹ ਵੀ ਅਪਸੈਟ ਬੈਠੇ ਨੇ ਜੀ ਹੁਣ ਵਿਚਾਰੇ। ਕੰਮ ਤਾਂ ਉਹਨਾਂ ਨੂੰ ਹੁਣ ਬਜ਼ੁਰਗ ਹੋ ਗਏ, ਉਹ ਵੀ ਫੈਕਟਰੀ ਦੇ ਵਿੱਚ ਲੱਗੇ ਹੋਏ ਸੀ, ਕੰਮ ਵਧੀਆ ਕਰਦੇ ਸੀਗੇ।
ਹੂੰ
ਹੁਣ ਉਹਨਾਂ ਦੀ ਉਮਰ ਕਾਰਨ ਉਹਨਾਂ ਨੂੰ ਫੈਕਟਰੀ 'ਚੋਂ ਵੀ ਕੱਢਤਾ ਜੀ।
ਹੂੰ
ਇਹ ਖੁਦ ਆਪ ਕੱਚੀ ਪੱਕੀ ਰੋਟੀ ਬਣਾ ਕੇ ਇਹਨਾਂ ਦੇ ਢਿੱਡ ਭਰਦਾ ਜੀ ਵਿਚਾਰਾ। ਮੰਮੀ ਇਹਨਾਂ ਦੀ ਉਹਨੂੰ ਦਿਖਦਾ ਹੈ ਨਹੀਂ ਭੋਰਾ ਵੀ, ਸੋਟੀ ਨਾਲ ਮਾਰ ਮਾਰ ਕੇ ਤੋਰਦੀ ਹੈ, ਉਹਨੂੰ ਨਹੀਂ ਕੁਛ ਦਿਖਦਾ।
ਉਹ ਤਾਂ ਕਰੀ ਮਨਾ ਕਰੀ ਮਨਾ ਤੂੰ ਕਰੀ ਮਨਾ।
चूड़ियां बनाना का चूड़ियां मैं आपको सिंह लिया कहूँ सारे मंडी में देख लूँ कहाँ लग रहा मैं मंडी में आऊँ मिलाऊँ।
चल बस।
ਬਲਜਿੰਦਰ ਕੁਰੇ, ਹੁਣ ਕੀ ਕਰਨਾ?
हाँ।
ਪਾਪਾ ਦੇ ਨਾਲ ਜਾਣਾ, ਬਾਈ ਦੇ ਨਾਲ ਜਾਂ ਕੀ ਕਰਨਾ?
बाई गल जाएंगे बाई गल।
ਤੂੰ ਥੋੜੇ ਦਿਨ ਇੱਥੇ ਰਹਿ, ਤੇਰਾ ਇਲਾਜ ਕਰਾਉਨੇ ਆ।
ਹਾਂਜੀ।
उरी रो फिर हैं।
ਇਹ ਇੱਥੇ ਰਹੂਗਾ ਨਾਲ ਤੇਰੇ, ਕੋਈ ਨਾ ਕੋਈ ਬਾਈ ਰਹਿ ਪਊਗਾ। ਹੈਂ?
मन तो जाना पड़ा, करना कोई भी नहीं मेरे तो
ਬਾਈ ਤਾਂ ਰਹਿ ਵੀ ਨਹੀਂ ਸਕਦਾ।
ਦੇਖੋ ਜੀ,
ਘਰੇ ਉਹਨਾਂ ਨੂੰ ਰੋਟੀ
जो
ਇੱਕ ਜਣੇ ਨੂੰ ਰਹਿਣਾ
ਖਵਾਉਣ
यही सब है।
ਪੈਣਾ ਕਿਸੇ ਨੂੰ ਨਾਲ।
ਘਰੇ ਉਹਨਾਂ ਦੇ ਕੀੜੇ ਚੱਲਦੇ, ਉਹਨਾਂ ਨੂੰ ਰੋਟੀ ਦੇਣ ਵਾਲਾ ਨਹੀਂ ਕੋਈ। ਅਸੀਂ ਤਾਂ ਸਰਹੰਦ ਤੋਂ ਆਏ ਹਾਂ ਜੀ, ਸਾਡੇ ਅਗਾਂਹ ਕਰਨਾਲੇ ਰਹਿੰਦੇ ਨੇ ਜੀ ਦੂਰ।
ਮੈਂ ਤੁਹਾਡੇ ਨਾਲ ਸਹਿਮਤ ਹਾਂ। ਮੈਂ ਗੱਲ ਕੀਤੀ ਸੀ ਫੋਨ ਤੇ ਵੀ
पता नहीं वो टीम चली गई, मैं पता नहीं कर गई, मैंने इधर नु कर दियो करा करनी।
ਮਾਮੇ ਨੂੰ ਵੀ ਇੰਨੀ ਗੱਲ ਨਹੀਂ ਆਉਂਦੀ ਜੀ।
ਵੀ ਇਹਨੂੰ ਭੈਣ ਨੂੰ ਇਲਾਜ ਦੀ ਲੋੜ ਆ।
ਹਾਂਜੀ ਹਾਂਜੀ।
ਅਸੀਂ ਇਹਦਾ ਟ੍ਰੀਟਮੈਂਟ ਕਰਾ ਲਾਂਗੇ ਥੋੜੇ ਦਿਨ ਹੋਰ, ਪਰ ਇੱਕ ਜਣੇ ਨੂੰ ਨਾਲ ਰੁਕਣਾ ਪਊਗਾ, ਪਰਿਵਾਰ ਦੇ ਮੈਂਬਰ ਨੂੰ। ਦੇਖੋ, ਡਾਕਟਰ ਨੂੰ ਵੀ ਮਿਲਣਾ, ਡਾਕਟਰ ਨੂੰ ਵੀ ਸਾਰੀ ਗੱਲ ਦੱਸਣੀ ਆ। ਤੁਸੀਂ ਨਾਲ ਰਹੋਗੇ ਤਾਂ ਹੀ ਇਹ ਠੀਕ ਹੋਊਗੀ। ਹੁਣ ਸਾਡੇ ਅਣਜਾਣ ਬੰਦਿਆਂ ਦੇ ਵਿੱਚ ਜੇ ਇਹਨੂੰ ਮਹੀਨਾ ਲੱਗਣਾ ਠੀਕ ਹੋਣ ਨੂੰ, ਜੇ ਤੁਸੀਂ ਨਾਲ ਰਹੋਗੇ ਨਾ 10 ਦਿਨਾਂ 'ਚ ਠੀਕ ਹੋ ਜਾਣਾ। ਯਾਨੀ ਕਿ ਇਹਨੂੰ ਤੁਹਾਡੇ ਸਾਥ ਦੀ ਲੋੜ ਆ, ਅਸੀਂ ਤੁਹਾਡੀ ਮਦਦ ਕਰ ਸਕਦੇ ਹਾਂ।
ਹਾਂਜੀ।
ਖਰਚਾ ਕੋਈ ਨਹੀਂ ਆਉਣਾ ਤੇ ਇਲਾਜ ਵੀ ਵਧੀਆ ਹੋ ਜੂ ਇਹਦਾ। 10 ਕੁ ਦਿਨ ਤੁਸੀਂ ਨਾਲ ਰੁਕ ਜਾਓ, ਇੱਕ ਜਾਣਾ, ਪਿਓ ਰੁਕ ਜੇ, ਭਰਾ ਰੁਕ ਜੇ, ਕੋਈ ਵੀ ਭੈਣ ਰੁਕ ਜੇ, ਮਾਂ ਰੁਕ ਜੇ, ਕੋਈ ਵੀ ਮੈਂਬਰ ਇੱਕ।
ਮੇਰੇ ਵੀ ਬੱਚੇ ਛੋਟੇ ਨੇ ਜੀ, ਮੈਂ ਵੀ ਨਹੀਂ ਰਹਿ ਸਕਦੀ।
ਟੀ ਮਸ਼ੀਨ ਪਰ ਲਗਾਈ ਹੈ ਮੈਂ ਕਰ ਮੈਂ ਬਿਜੂੰ ਕਰ ਮਾ ਲੱਗਦਾ ਉਹ ਰੰਗ ਇੱਧਰ ਲਾਉਂਦਾ ਨਹੀਂ ਮੈਂ ਭੱਜ ਗਿਆ।
चल
ਸਮਾਂ ਤਾਂ ਭੈਣੇ ਕਿਸੇ ਕੋਲੇ ਵੀ ਨਹੀਂ ਹੁੰਦਾ। ਦੇਖੋ, ਅੱਜ ਕੱਲ੍ਹ ਸਾਰੇ ਬਿਜ਼ੀ ਆ ਆਪਾਂ, ਪਰ ਇਹਨੂੰ ਵੀ ਦੇਖੋ ਵਿਚਾਰੀ ਕਿਵੇਂ ਸੜਕਾਂ ਤੇ ਕਿੰਨੀ ਤਕਲੀਫ ਝੱਲੀ ਹੋਏ ਨੇ। ਮੰਨ ਲਓ ਉੱਥੇ ਸੜਕ ਤੇ ਤੁਹਾਨੂੰ ਪਤਾ ਹੀ ਹੈ ਲੋਕ ਕਿੱਦਾਂ ਦੇ ਰਹਿੰਦੇ ਆ।
करना को जी रोटी पे पकाएगा मैं दी हूँ जी।
ਉਹੀ ਹੈ ਜੀ, ਪਹਿਲਾਂ ਵੀ ਐਂ ਰੁਲ ਗਈ ਸੀ ਇਹ, ਪਹਿਲਾਂ ਮਾਮਾ ਲੱਭ ਕੇ ਲੈ ਕੇ ਗਿਆ ਲੁਧਿਆਣੇ ਤੋਂ ਇਹਨੂੰ ਸਾਡੇ।
हाँ।
ਮੈਂ ਹੁਣ ਅਸੀਂ ਕਹਿੰਦੇ ਵੀ ਹੁਣ ਦੁਬਾਰਾ ਨਾ ਰੁਲੇ, ਹੁਣ ਤੁਸੀਂ ਸਾਡਾ ਸਾਥ ਦਿਓ, ਅਸੀਂ ਵੀ ਤੁਹਾਡੇ ਨਾਲ ਆ। ਇਹਨੇ ਬਿਲਕੁਲ ਠੀਕ ਹੋ ਜਾਣਾ, ਇਹਦਾ ਟ੍ਰੀਟਮੈਂਟ ਚੱਲੂਗਾ, ਇਹ ਬਿਲਕੁਲ ਠੀਕ ਹੋ ਜੂ।
कल
ਇਹਦੇ ਘਰੇ ਜਾ ਕੇ ਤੁਸੀਂ ਇੱਕ ਜਣਾ ਰੁਕ ਜਾਓ, ਇੱਕ ਜਣਾ ਇਹਦੇ ਸਹੁਰੇ ਜਾ ਕੇ ਗੱਲ ਕਰੋ, ਸਾਨੂੰ ਨੰਬਰ ਦਿਓ, ਪਿੰਡ ਦੇ ਸਰਪੰਚ ਦਾ ਨੰਬਰ ਦਿਓ,
कल
ਨੰਬਰ ਤਾਂ ਉਸੀ ਕਰਨਾ ਹੈ ਸੋ ਕਰ ਕਰ।
ਅਸੀਂ ਪਿੰਡ ਦੇ ਸਰਪੰਚ ਨਾਲ ਗੱਲ ਕਰਦੇ ਆਂ। ਐ ਥੋੜੀ ਵੀ ਵਿਆਹ ਕਰਾ ਕੇ ਉਹ ਵੀ ਮੁੱਕਰ ਜੂ, ਬੱਚੇ ਆ ਇਹਦੇ ਦੋ,
ਉਹਨਾਂ ਨੇ ਆਪਣਾ ਸੁੱਚ ਆਫ ਕੀਤਾ ਹੋਇਆ ਜਿੱਦਣ ਦੀਆਂ ਛੱਡੀਆਂ।
ਇਹ ਕੋਈ ਡੰਗਰ ਪਸ਼ੂ ਥੋੜੀ ਹੈ ਵੀ ਹੁਣ ਉਹਨੂੰ ਹੱਕ ਦੋ।
ਉਹ ਵੀ ਐਵੇਂ ਦੇ ਹੀ ਆ ਜੀ, ਸਿੱਧਰੇ ਜਿਹੇ। ਉਹਨਾਂ ਨੇ ਜੋ।
ਨਾ ਬਹੁਤ ਚਲਾਕ ਹਾਂ, ਲੋਹੇ ਕੀ ਤਰ੍ਹਾਂ ਮਿੱਤਰਾ ਕਰ ਰਹੀ ਆਪਣਾ ਆਪ ਜਾਓ ਕਹਾਂ ਸੁਣ ਕਰ ਬਾਈ ਕੰਨ
ਤੇ ਹੁਣ ਦੇਖੋ, ਜਿਵੇਂ ਤੁਸੀਂ ਸਾਰੇ ਸੁਣ ਵੀ ਰਹੇ ਹੋ, ਦੇਖ ਵੀ ਰਹੇ ਹੋ, ਬਲਜਿੰਦਰ ਭੈਣ ਦੀ ਜ਼ਿੰਦਗੀ ਦੇ ਵਿੱਚ ਇੱਕ ਤਕਲੀਫ ਤਾਂ ਇਹ ਹੈਗੀ ਹੋਈ ਹੈਗੀ ਹੈ, ਜਿਹੜੀ ਇਹਦੀ ਸਮੱਸਿਆ ਦਿਮਾਗੀ ਪ੍ਰੋਬਲਮ ਚੱਲਦੀ ਹੈ। ਇੱਕ ਉਸ ਤੋਂ ਵੀ ਵੱਡੀ ਸਮੱਸਿਆ ਦੇਖੋ, ਜਦੋਂ ਬੰਦਾ ਕੋਈ ਤਕਲੀਫ ਦੇ ਵਿੱਚ ਜਾਂਦਾ, ਜੇ ਉਹ ਬਿਮਾਰ ਆ, ਸਾਡਾ ਫਰਜ਼ ਬਣਦਾ ਅਸੀਂ ਉਹਦਾ ਸਾਥ ਦੇਈਏ। ਉਹਦੇ ਹਸਬੈਂਡ ਦੀ, ਅਸੀਂ ਮਰਦ ਪ੍ਰਧਾਨ ਸਮਾਜ ਦੇ
ਢਿੱਲੇ ਢਿੱਲੇ ਹੋਇਆ ਕਰ ਦਿੱਤਾ ਨਾ।
चुप रहो चुप।
ਵਿੱਚ ਰਹਿੰਦੇ, ਸਾਡੇ ਇਹੀ ਜੇ ਉਹ ਬਿਮਾਰ ਹੁੰਦਾ ਤਾਂ ਇਹ ਉਹਦੀਆਂ ਪੋਟੀਆਂ ਚੱਕਦੀ, ਉਹਦਾ ਨਵਾਉਣ ਧਵਾਉਣ ਸਾਰਾ ਕੁਝ ਕਰਦੇ। ਪਰ ਜੇ ਅੱਜ ਇਹ ਬਿਮਾਰ ਹੋ ਗਿਆ ਤਾਂ ਉਹ ਕਹਿੰਦਾ ਮੇਰੇ ਘਰ 'ਚ ਨਾ ਵੜੀਂ।
ਘਰੋਂ ਕੱਢਤਾ, ਕਿਉਂਕਿ ਉਹਦਾ ਘਰ ਆ, ਇਹਦਾ ਘਰ ਨਹੀਂ ਕੋਈ।
हाँ नहीं मैं यहाँ बात तो करें मैं मोदी।
ਨਾ ਇਹ ਪੇਕਿਆਂ ਜੋਗੀ, ਨਾ ਇਹ ਸਹੁਰਿਆਂ ਜੋਗੀ ਰਹੀ, ਨਾ ਆਪਦੇ ਬੱਚਿਆਂ ਜੋਗੀ ਰਹੀ। ਸਮਾਜ ਦੇ ਵਿੱਚ ਇਹਦੇ ਨਾਲ ਕੀ ਕੁਛ ਹੋ ਰਿਹਾ, ਸੜਕਾਂ ਤੇ ਵਿਚਾਰੀ ਤੁਰੀ ਫਿਰਦੀ ਹੈ, ਕੱਪੜੇ ਲਾਹ ਦਿੰਦੀ ਹੈ, ਇਹਨੂੰ ਸੋਝੀ ਨਹੀਂ। ਹੁਣ ਜਿੱਦਣ ਜੋਧਾਂ ਤੋਂ ਮਿਲੇ ਆ ਭੈਣੇ, ਇੱਕ ਰਾਤ ਪਹਿਲਾਂ ਇਹਨੇ ਸਾਰੇ ਕੱਪੜੇ ਖੋਲਤੇ ਤੇ ਸੜਕ ਤੇ ਘੁੰਮ ਰਹੀ ਸੀ।
ਹਾਂਜੀ। ਹਾਂਜੀ, ਐਂ ਕਰਦੀ ਹੈ, ਇਹਨੂੰ ਪਤਾ ਹੀ ਨਹੀਂ।
ਉੱਥੇ ਕੱਪੜੇ ਪਵਾਏ ਲੋਕਾਂ ਨੇ ਫੜ ਕੇ। ਤੇ ਮਤਲਬ ਇਹਨੂੰ ਜੇ ਅੱਜ ਇਸ ਗੱਲ ਦੀ ਸੋਝੀ ਨਹੀਂ ਹੈਗੀ, ਜਿਨ੍ਹਾਂ ਨੂੰ ਸੋਝੀ ਹੈਗੀ ਆ, ਕੀ ਉਹ ਆਪਣਾ ਫਰਜ਼ ਨਿਭਾ ਰਹੇ ਆ? ਕੀ ਉਹ ਜਿਨ੍ਹਾਂ ਨੂੰ ਸੋਝੀ ਹੈਗੀ ਆ, ਕੀ ਉਹ ਸੂਝਵਾਨ ਹੈਗੇ ਆ?
मोटरसाइकिल पे ना एक्सीडेंट हो गया मैं कर
ਸੋਝੀ ਹੋਣਾ ਤੇ ਸੂਝਵਾਨ ਹੋਣਾ ਦੋਨੋਂ ਅਲੱਗ-ਅਲੱਗ ਗੱਲਾਂ। ਆਪਣੇ ਆਪ ਨੂੰ ਤਾਂ ਹਰੇਕ ਹੀ ਕਹਿੰਦਾ ਮੈਂ ਬਹੁਤ ਸਿਆਣਾ ਵਾਂ, ਪਰ
यो नीचे
ਜਦੋਂ ਦੁੱਖ ਤਕਲੀਫ ਚ ਹੁੰਨੇ ਆ ਅਸੀਂ ਨਾ, ਅਸਲੀ ਸਿਆਣਪ ਤਾਂ ਉਦੋਂ ਸਾਹਮਣੇ ਆਉਂਦੀ ਹੈ ਬੰਦੇ ਦੀ, ਵੀ ਕੌਣ ਸਿਆਣਾ ਤੇ ਕੌਣ ਕਮਲਾ। ਹੁਣ ਲੋਕ ਇਹਨੂੰ ਕਮਲੀ ਕਹੀ ਜਾਂਦੇ, ਇਹ ਕਮਲੀ ਕਾਹਦੀ ਹੈ? ਕਮਲੇ ਤਾਂ ਉਹ ਲੋਕ ਨੇ ਜਿਨ੍ਹਾਂ ਨੇ ਇਹਦੀ ਆਹ ਹਾਲਤ ਕੀਤੀ ਹੈ। ਸ਼ਰਮ ਕਰੋ ਕੁਛ ਮਾੜੀ ਮੋਟੀ। ਜੇ ਇਹਦੀ ਦਿਮਾਗ ਦੀ ਸਮੱਸਿਆ ਹੈਗੀ ਆ ਕੋਈ ਵਿਚਾਰੀ ਨੂੰ,
ऐसी कार वाला क्या था मैंने मैसेज जैसे कार तेरी
ਤੇ ਤੁਸੀਂ ਤਾਂ ਘੱਟੋ ਘੱਟ ਸਾਥ ਦਿਓ।
कार ना कुछ नहीं है तो रखे
ਕੋਈ ਚੰਗੇ ਡਾਕਟਰ ਤੋਂ ਦਵਾਈ ਦਵਾਓ। ਕੋਈ ਬਾਬਿਆਂ ਦੇ, ਭੂਤਾਂ ਪ੍ਰੇਤਾਂ ਦੇ, ਓਝਿਆਂ ਦੇ, ਸੰਤਾਂ ਦੇ ਤੁਰੇ ਫਿਰਨ ਨਾਲ ਫਿਰ ਕਿਤੇ ਠੀਕ ਹੋ ਗਈ। ਇਹਨੂੰ ਲੋੜ ਆ ਟ੍ਰੀਟਮੈਂਟ ਦੀ।
ਇਹ ਤਾਂ ਕਿਤੇ ਜਾ ਵੀ ਨਹੀਂ ਸਕਦੇ ਹੈਗੇ।
ਤੇ waheguru ਕਿਰਪਾ ਕਰਨ ਸੱਚੇ ਪਾਤਸ਼ਾਹ, ਬਲਜਿੰਦਰ ਭੈਣ ਸਾਡੀ ਤਕੜੀ ਹੋਵੇ, ਠੀਕ ਹੋ ਕੇ ਆਪਣਾ ਇੱਕ ਚੰਗਾ ਜੀਵਨ ਬਤੀਤ ਕਰੇ। ਤੁਹਾਨੂੰ ਵੀ ਬੇਨਤੀ ਹੈ, ਅਰਦਾਸ ਕਰਿਓ ਭੈਣ ਦੇ ਆਉਣ ਵਾਲੇ ਜੀਵਨ ਵਾਸਤੇ, ਕਿਉਂਕਿ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ, ਤੁਹਾਡੀਆਂ ਦੁਆਵਾਂ ਸਦਕਾ ਹੀ ਬਲਜਿੰਦਰ ਭੈਣ ਦਾ ਘਰ ਲੱਭਿਆ।
मैं बैठे दो बंदे मैं पीछे
ਤੇ ਹੁਣ ਅਗਲਾ ਸਟੈਪ ਆ ਜਿਹੜਾ ਇਹਦੀ ਜ਼ਿੰਦਗੀ ਦਾ, ਉਹ ਵੀ ਤੁਹਾਡੀਆਂ ਦੁਆਵਾਂ ਤੇ ਅਰਦਾਸਾਂ ਦੇ ਸਿਰ ਤੇ।
पक्के पक्का पक्का बोला
ਅਸੀਂ ਇਹਨਾਂ ਦੇ ਪਿਤਾ ਜੀ ਆਏ ਨੇ ਸਾਡੇ ਕੋਲੇ, ਇਹਨਾਂ ਦਾ ਨਾਮ ਹੈਗਾ, ਕੀ ਨਾਮ ਬਾਪੂ ਜੀ ਤੁਹਾਡਾ?
ਮਾਮ ਚੰਦ।
ਮਾਮ ਚੰਦ ਜੀ। ਤੇ ਇਹਨਾਂ ਨੂੰ ਵੀ ਇਹੀ ਬੇਨਤੀ ਕੀਤੀ ਆ, ਇਹ ਵੀ ਕਹਿੰਦੇ ਵੀ ਮੈਂ ਬਿਜ਼ੀ ਆ ਬਹੁਤ ਹਨਾ। ਸਾਰੇ ਘਰੇ ਇਹਨਾਂ ਦਾ ਜਿਹੜਾ ਬ੍ਰਦਰ ਹੈ ਇੱਕ, ਉਹ ਵੀ ਠੀਕ ਨਹੀਂ ਦਿਮਾਗੀ ਤੌਰ ਤੇ, ਮਦਰ ਆ ਤੇ
ਉਹਨੂੰ ਦਿਖਦਾ ਨਹੀਂ ਜੀ, ਦਵਾਈ ਦੂਈ ਵੀ ਦਵਾਈ ਕਾ ਲੈਣੀ ਬੜਾ ਜੀ, ਰੋਟੀਆਂ ਪਕਾ ਕੰਮ ਆਇਆ ਜੀ, ਹੁਣ ਸਬਜ਼ੀ ਬਣਾ ਕਰ ਉਹ ਘਰ ਮਾ ਕੋਈ ਨਹੀਂ।
ਦੇਖੋ ਬਾਪੂ ਜੀ, ਇਦਾਂ ਵਾ ਗੱਲ, ਮਾਤਾ ਜੀ ਨੂੰ ਵੀ ਚਾਹੇ ਤੁਸੀਂ ਇੱਥੇ ਲੈ ਆਓ, ਆਪਾਂ ਉਹਦਾ ਇਲਾਜ ਕਰਾ ਲੈਂਦੇ ਹਾਂ, ਉਹਦੀ ਅੱਖਾਂ ਦਾ ਚੈੱਕਅਪ ਕਰਾ ਲੈਂਦੇ ਹਾਂ, ਉਹਨੂੰ ਅੱਖਾਂ ਦੀ ਦਵਾਈ, ਜੇ ਕੋਈ ਆਪਰੇਸ਼ਨ ਹੋਣ ਵਾਲਾ ਆਪਰੇਸ਼ਨ
ਨਾ ਚਲਿਆ ਨਹੀਂ ਜਾਂਦਾ, ਚੱਲਿਆ ਵੀ ਨਹੀਂ ਜਾਂਦਾ ਜੀ।
ਲੱਖ ਨੂੰ ਪਤਾ ਲੱਖ ਦਾ ਤਲਾ ਮੈਨੂੰ ਨਹੀਂ ਪਤਾ।
ਕਰਾ ਦਿੰਦੇ ਆ। ਜੇ ਉਹਦੀ ਚੱਲ ਨਹੀਂ ਹੁੰਦਾ, ਉਹਦੀ ਇੱਥੇ ਆਪਾਂ ਡਾਕਟਰਾਂ ਤੋਂ ਚੈੱਕਅਪ ਕਰਾ ਕੇ ਫਿਜ਼ੀਓ ਵਗੈਰਾ ਕਰਾ ਲੈਂਦੇ ਆ ਜੀ। ਪਰ ਯਾਨੀ ਕਿ ਦੇਖੋ, ਅਸੀਂ ਤੁਹਾਡੀ ਮਦਦ ਕਰਨ ਨੂੰ ਤਿਆਰ ਹਾਂ, ਪਰ ਮਦਦ ਤਾਂ ਤੁਹਾਨੂੰ ਨਾਲ ਖੜ ਕੇ ਲੈਣੀ ਪੈਣੀ ਹੈ ਨਾ। ਮੈਂ ਕੱਲ ਫੋਨ ਤੇ ਵੀ ਤੁਹਾਡੇ ਨਾਲ ਗੱਲ ਹੋਈ ਸੀ ਵੀ ਤੁਸੀਂ ਆਓ, ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ, ਪਰ ਤੁਸੀਂ ਵੀ ਸਾਡਾ ਸਾਥ ਦਿਓ।
ਬਾਕੀ ਜਿੱਦਾਂ ਮਹਾਰਾਜ ਸੱਚੇ ਪਾਤਸ਼ਾਹ ਕਰਾਉਣ, ਜੇ ਸਾਡੇ ਕਰਮਾਂ 'ਚ ਸੇਵਾ ਹੋਈ, ਜੇ ਪਰਿਵਾਰ ਦਾ ਕੋਈ ਮੈਂਬਰ ਨਾਲ ਰੁਕਣ ਨੂੰ ਤਿਆਰ ਹੋਊਗਾ ਤਾਂ ਅਸੀਂ ਭੈਣ ਨੂੰ ਇੱਥੇ ਰੱਖ ਕੇ ਟ੍ਰੀਟਮੈਂਟ ਕਰਾਵਾਂਗੇ, ਨਹੀਂ ਤਾਂ ਇਹਨਾਂ ਨੂੰ 1 ਮਹੀਨੇ ਦੀ ਦਵਾਈ ਦੇ ਕੇ ਅਸੀਂ ਅੱਜ ਇਹਨਾਂ ਨੂੰ ਇਹਨਾਂ ਦੇ ਪਰਿਵਾਰ ਦੇ ਨਾਲ ਇਹਨਾਂ ਦੇ ਵਾਪਸ ਪਿੰਡ ਭੇਜਾਂਗੇ। ਅਰਦਾਸ ਕਰਿਓ ਬਲਜਿੰਦਰ ਭੈਣ ਤਕੜੀ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ। ਤੇ ਇਹਦੇ ਸਹੁਰੇ ਪਰਿਵਾਰ ਨੂੰ ਵੀ ਸਾਡੀ ਬੇਨਤੀ ਆ ਵੀ ਜੇ ਉਹ ਸਾਡੀ ਵੀਡੀਓ ਦੇਖਦੇ ਆ, ਭਰਾਵਾ ਮਾੜੀ ਮੋਟੀ ਜ਼ਿੰਮੇਵਾਰੀ ਸਮਝ, ਫੋਨ ਬੰਦ ਕਰਕੇ। ਤੁਸੀਂ ਆਪਦੇ ਸਹੁਰੇ ਦਾ ਫੋਨ ਵੀ ਨਹੀਂ ਚੱਕ ਰਹੇ, ਆਪਣੇ ਕਿਸੇ ਰਿਸ਼ਤੇਦਾਰ ਦਾ ਫੋਨ ਨਹੀਂ ਚੱਕ ਰਹੇ, ਇਹ ਕਾਹਦੀ ਸਿਆਣਪ ਆ?
ਮੈਂ ਵੀ ਚੱਕਦੇ ਨਹੀਂ ਮੈਂ ਵੀ ਦੇਖਦੇ।
ਤੇਰੀ ਵਾਈਫ ਆ, ਤੇਰੇ ਦੋ ਬੱਚਿਆਂ ਦੀ ਮਾਂ ਵਾ, ਤੂੰ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦਾ, ਪਰ ਇਹਦਾ ਸਾਥ ਦੇ। ਕਿ ਜੋ ਬੀਜ ਰਿਹਾ ਇਹ ਵੱਢਣਾ ਪੈਣਾ। ਜੇ ਅੱਜ ਤੁਸੀਂ ਇਹ ਤੋਂ ਭੱਜ ਰਹੇ ਹੋ, ਸਮਾਂ ਜ਼ਿਆਦਾ ਦੂਰ ਨਹੀਂ, ਵਕਤ ਕਿਸੇ ਤੇ ਵੀ ਪੈ ਸਕਦਾ। waheguru ਜੀ ਕਾ ਖਾਲਸਾ, waheguru ਜੀ। ਠੀਕ ਹੈ ਭੈਣੇ।